ਅੱਜ ਜਿਵੇਂ ਕਿ ਸਾਡੇ ਪੰਜਾਬ ਪ੍ਰਧਾਨ ਜੋ ਅਮਨ ਅਰੋੜਾ ਜੀ ਨੂੰ ਬਣਾਇਆ ਗਿਆ ਤੇ ਕਾਰਜਕਾਰੀ ਪ੍ਰਧਾਨ ਅਮਨ ਸੈਰੀ ਕਲਸੀ ਐਮਐਲਏ ਬਟਾਲਾ, ਸੋ ਦੋਨੇ ਪ੍ਰਧਾਨ ਸਾਹਿਬਾਨ ਪਟਿਆਲੇ ਤੋਂ ਉਹਨਾਂ ਨੇ ਸ਼ੁਕਰਾਨਾ ਯਾਤਰਾ ਸ਼ੁਰੂਆਤ ਕੀਤੀ ਮਾਤਾ ਦੇ ਮਤਲਬ ਤੋਂ ਮੱਥਾ ਟੇਕਦੇ ਹੋਏ, ਤੇ ਹੁਣ ਉਹਨਾਂ ਨੇ ਖੰਨੇ ਪਹੁੰਚ ਗਏ। ਉਸ ਤੋਂ ਬਾਅਦ ਦੋਰਾਹੇ, ਫਿਰ ਸਾਡੇ ਸਾਹਨੇਵਾਲ ਪਹੁੰਚਣ ਵਾਲੇ ਨੇ। ਇਸ ਤੋਂ ਬਾਅਦ ਗੋਲਡਨ ਟੈਂਪਲ ਹਰਿਮੰਦਰ ਸਾਹਿਬ ਮੱਥਾ ਟੇਕਣ ਜਾ ਰਹੇ ਆ। ਸੋ ਸਾਡੀ ਸੰਗਤ ਵੀ ਸਾਹਨੇਵਾਲ ਦੀ ਵੀ ਸਾਰੇ ਵਰਕਰ ਸਾਹਿਬਾਨਾਂ ਨੂੰ ਬਹੁਤ ਖੁਸ਼ੀ ਹੈ, ਬਹੁਤ ਚਾਅ ਹੈ, ਸਾਰੇ ਨਾਲ ਜਾ ਕੇ ਵੀ ਹਰਿਮੰਦਰ ਸਾਹਿਬ ਸ਼ੁਕਰਾਨਾ ਕਰਕੇ ਆਉਣਗੇ। ਸੋ ਪਾਰਟੀ ਦੀ ਚੜ੍ਹਦੀ ਕਲਾ ਲਈ ਹਮੇਸ਼ਾ ਅਰਦਾਸ ਕਰਦੇ ਆ ਰਹੇ ਵਰਕਰ ਸਾਹਿਬਾਨ ਤੇ ਕਰਨ ਵਾਸਤੇ ਅੱਜ ਫਿਰ ਹਰਿਮੰਦਰ ਸਾਹਿਬ ਜਾ ਰਹੇ ਆ। ਸੋ ਪਾਰਟੀ ਹਮੇਸ਼ਾ ਚੜ੍ਹਦੀ ਕਲਾ 'ਚ ਰਹੂਗੀ। ਸੋ ਸੇਵਾਦਾਰ ਬਣ ਕੇ ਪੂਰੀ ਪਾਰਟੀ ਦੀ ਪੰਜਾਬ ਦੀ ਸੇਵਾ 'ਚ ਲੱਗੀ ਹੋਈ ਹੈ, ਹਿੰਦੁਸਤਾਨ ਦੀ ਸੇਵਾ 'ਚ ਪਾਰਟੀ ਲੱਗੀ ਹੋਈ ਹੈ ਤੇ ਇਹ ਸੇਵਾ ਨਿਰੰਤਰ ਜਾਰੀ ਰਹੇਗੀ। ਸੋ ਬੜੀ ਖੁਸ਼ੀ ਹੈ ਅੱਜ ਸਾਡੇ ਨਵੇਂ ਬਣੇ ਪ੍ਰਧਾਨ ਸਾਡੇ ਹਲਕੇ 'ਚੋਂ ਗੁਜ਼ਰ ਰਹੇ ਨੇ, ਸੋ ਉਹਨਾਂ ਨੂੰ ਮੁਬਾਰਕਬਾਦ ਵੀ ਆ, ਪੂਰੇ ਪੰਜਾਬ ਵਾਸੀਆਂ ਨੂੰ ਮੁਬਾਰਕਬਾਦ ਤੇ ਨਵੇਂ ਪ੍ਰਧਾਨ ਸਾਹਿਬਾਨਾਂ ਨੂੰ ਬਹੁਤ ਖੁਸ਼ੀ ਹੈ ਸਾਨੂੰ ਵੀ ਕਿ ਨਵੇਂ ਪ੍ਰਧਾਨ ਸਾਹਿਬਾਨ ਸਾਡੇ ਹਲਕੇ 'ਚੋਂ ਗੁਜ਼ਰ ਰਹੇ।
ਕਿੰਨਾ ਕੁ ਉਤਸ਼ਾਹ ਹੈਗਾ ਵਰਕਰਾਂ ਦੇ ਵਿੱਚ, ਜਿਸ ਤਰ੍ਹਾਂ ਨਵੇਂ ਪ੍ਰਧਾਨ ਅੱਜ ਜਿਹੜਾ ਸ਼ੁਕਰਾਨਾ ਯਾਤਰਾ ਤੇ ਆਏ ਨੇ, ਸਾਹਨੇਵਾਲ ਹਲਕੇ ਦੇ ਵਿੱਚ ਇਸ ਸਮੇਂ ਸਵਾਗਤ ਕੀਤਾ ਜਾ ਰਿਹਾ?
ਅੱਜ ਜਿਹੜੇ ਸਾਡੇ ਪੰਜਾਬ ਦੇ ਪ੍ਰਧਾਨ ਸਰਦਾਰ ਅਮਨ ਅਰੋੜਾ ਜੀ ਤੇ ਨਾਲ ਸਾਡੇ ਅਮਨ ਸ਼ੇਰ ਕਲਸੀ ਜੀ ਅੱਜ ਕਾਲੀ ਮਾਤਾ ਮੰਦਿਰ ਪਟਿਆਲੇ ਤੋਂ ਦਰਬਾਰ ਸਾਹਿਬ ਅੰਮ੍ਰਿਤਸਰ ਮੱਥਾ ਟੇਕਣ ਲਈ ਜਾ ਰਹੇ ਨੇ। ਹਰ ਹਲਕੇ ਦੇ ਵਿੱਚ ਉਹਨਾਂ ਦਾ ਪੂਰਾ ਸਵਾਗਤ ਹੋ ਰਿਹਾ। ਸਾਡੇ ਲੁਧਿਆਣਾ ਦਿਹਾਤੀ ਦੇ ਵਿੱਚ ਪਹਿਲਾਂ ਮੈਂ ਪਿੱਛੇ ਖੰਨੇ ਜਾ ਕੇ ਆਇਆ, ਉੱਥੇ ਵੀ ਬਹੁਤ ਜ਼ਿਆਦਾ ਲੋਕਾਂ 'ਚ ਉਤਸ਼ਾਹ ਸੀ। ਦੋਰਾਹੇ ਹਲਕੇ, ਪੈਲ ਹਲਕੇ ਦੇ ਵਿੱਚ ਦੋਰਾਹਾ ਸ਼ਹਿਰ ਦੇ ਵਿੱਚ ਪੂਰਾ ਉੱਥੇ ਪਹੁੰਚ ਚੁੱਕੇ ਨੇ। ਉਰੇ ਵੀ ਜਿਹੜਾ ਸਾਹਨੇਵਾਲ ਹਲਕੇ ਦੇ ਵਿੱਚ ਵੀ ਪੂਰਾ ਉਤਸ਼ਾਹ ਹੈਗਾ ਜੀ ਤੇ ਵਰਕਰਾਂ ਨੂੰ ਬਹੁਤ ਖੁਸ਼ੀ ਹੈ ਉਹਨਾਂ ਦੇ ਪ੍ਰਧਾਨ ਬਣਨ ਦੀ।
ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਨਵ ਨਿਯੁਕਤ ਜੋ ਪ੍ਰਧਾਨ ਜੀ ਅਮਨ ਅਰੋੜਾ ਜੀ ਨੇ, ਉਹ ਸਾਹਨੇਵਾਲ ਵਿਖੇ ਆ ਰਹੇ ਨੇ। ਇਸ ਤੋਂ ਬਾਅਦ ਸਾਹਨੇਵਾਲ ਤੋਂ ਵੱਡੀਆਂ ਕਾਰਾਂ ਦਾ ਕਾਫਲਾ ਸਰਦਾਰ ਹਰਦੀਪ ਸਿੰਘ ਮੁੰਡੀਆਂ ਕੈਬਨਿਟ ਮੰਤਰੀ ਸਾਹਿਬ ਦੀ ਅਗਵਾਈ ਦੇ ਵਿੱਚ ਉਹਨਾਂ ਦੇ ਨਾਲ ਅੰਮ੍ਰਿਤਸਰ ਤੱਕ ਰਵਾਨਾ ਹੋਵੇਗਾ ਤੇ ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ ਸ਼ੁਕਰਾਨਾ ਕੀਤਾ ਜਾਵੇਗਾ। ਤੇ ਸਾਡੀ ਸਾਰੀ ਸੰਗਤ ਨੂੰ ਵੀ ਅਪੀਲ ਆ ਵੀ ਵੱਧ ਤੋਂ ਵੱਧ ਪਹੁੰਚੀਏ ਤੇ ਅਮਨ ਅਰੋੜਾ ਜੀ ਦੇ ਨਾਲ ਚੱਲੀਏ ਤੇ ਗੁਰੂ ਸਾਹਿਬ ਦੇ ਦਰਸ਼ਨ ਕਰੀਏ।
ਜਾ ਰਹੀ ਆਮ ਆਦਮੀ ਪਾਰਟੀ ਦੇ ਪ੍ਰਧਾਨ ਜਿਹੜੇ ਆਉਣਗੇ ਅੱਜ ਇੱਥੇ, ਕਿਸ ਤਰ੍ਹਾਂ ਸਵਾਗਤ ਕੀਤਾ ਜਾ ਰਿਹਾ ਪਾਰਟੀ ਵੱਲੋਂ?
ਹਾਂਜੀ, ਅਮਨ ਅਰੋੜਾ ਜੀ ਸਾਡੇ ਪੰਜਾਬ ਦੇ ਪ੍ਰਧਾਨ ਨਿਯੁਕਤ ਹੋਏ ਹਨ, ਇੱਕ ਨਵਾਂ ਇਤਿਹਾਸ ਸਿਰਜਣ ਜਾ ਰਹੇ ਹਨ। ਸਾਡੇ ਸਤਿਕਾਰਯੋਗ ਮੰਤਰੀ ਸਰਦਾਰ ਹਰਦੀਪ ਸਿੰਘ ਜੀ ਮੁੰਡੀਆਂ ਉਹ ਇੱਕ ਵੱਡੇ ਇਕੱਠ ਨਾਲ ਉਹਨਾਂ ਦੇ ਸਵਾਗਤ ਲਈ ਖੜ੍ਹੇ ਹਨ। ਸਾਰੇ ਪਾਰਟੀ ਵਰਕਰ, ਸਾਰੇ ਪ੍ਰਧਾਨ, ਬਹੁਤ ਵਧੀਆ ਇੱਕ ਨਵੀਂ ਲੀਡਰਸ਼ਿਪ ਮਿਲੀ ਆ। ਇਸ ਨਾਲ ਪੰਜਾਬ ਦੇ ਜੋ ਵੀ ਵਰਕਰ ਹੈ ਉਹਨਾਂ ਦੇ ਹੌਸਲੇ ਬੁਲੰਦ ਹੋਣਗੇ ਅਤੇ ਉਹਨਾਂ ਨੂੰ ਕੰਮ ਕਰਨ ਵਾਸਤੇ ਇੱਕ ਵਧੀਆ ਮੌਕਾ ਪ੍ਰਦਾਨ ਹੋਏਗਾ। ਬਹੁਤ ਉਪਰਾਲਾ, ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਸਾਡੀ ਵੱਡੀ ਗਿਣਤੀ ਵਿੱਚ ਦੇਖੋ ਤੁਸੀਂ ਕਿੰਨੇ ਵਰਕਰ ਪਾਰਟੀ ਦੇ ਹੁੰਮ ਹੁਮਾ ਕੇ ਆਏ ਹੋਏ ਹਨ। ਉਹਨਾਂ ਦਾ ਸਵਾਗਤ ਕਰਨ ਲਈ ਅਸੀਂ ਗਰਮਜੋਸ਼ੀ ਨਾਲ ਸਵਾਗਤ ਕਰਾਂਗੇ ਅਤੇ ਆਸ ਕਰਦੇ ਹਾਂ ਕਿ ਆਉਣ ਵਾਲੇ ਦਿਨਾਂ ਵਿੱਚ ਪੰਜਾਬ ਨੂੰ ਹੋਰ ਬੁਲੰਦੀਆਂ ਤੇ ਲੈ ਕੇ ਜਾਣਗੇ। ਇਹੀ ਆਮ ਆਦਮੀ ਪਾਰਟੀ ਦਾ ਟੀਚਾ।
ਮੇਰਾ ਨਾਮ ਸਰਪੰਚ ਪਿੰਡ ਮੁੰਡੀਆਂ ਖੁਰਦ। ਤੇ ਅਮਨ ਅਰੋੜਾ ਨੂੰ ਪਹਿਲਾਂ ਤਾਂ ਬਹੁਤ ਵਧਾਈਆਂ ਜੀ ਪੰਜਾਬ ਪ੍ਰਧਾਨ ਬਣਨ ਦਾ ਆਮ ਆਦਮੀ ਪਾਰਟੀ ਦਾ। ਉਸ ਤੋਂ ਬਾਅਦ ਆਪਣੇ ਮੰਤਰੀ ਸਾਹਿਬ ਵੀ ਇੱਥੇ ਪਹੁੰਚੇ, ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਜੀ, ਤੇ ਆਪਣੇ ਅਮਨ ਅਰੋੜਾ ਬਸ ਪੰਦਰਾਂ ਵੀਹ ਮਿੰਟ ਤੱਕ ਪਹੁੰਚਣ ਵਾਲੇ ਨੇ। ਉਹਨਾਂ ਦੇ ਸਵਾਗਤ ਲਈ ਪੂਰੇ ਜ਼ੋਰਾਂ ਨਾਲ ਆਪਾਂ ਇੱਥੇ ਖੜ੍ਹੇ ਹਾਂ। ਬਹੁਤ ਉਮੀਦਾਂ ਨੇ, ਵੈਸੇ ਪਾਰਟੀ ਤੋਂ ਪਹਿਲਾਂ ਵੀ ਬਹੁਤ ਚੰਗੇ ਕੰਮ ਕਰਦੀ ਆ ਰਹੀ ਆ, ਪਰ ਇੱਕ ਹੁਣ ਨਵੇਂ ਲੀਹ 'ਤੇ ਪਾਰਟੀ ਆਊਗੀ ਤੇ ਉਹਦੇ ਧਾਰ ਦੇਖੋ ਹੁਣ ਕਿਵੇਂ ਕੰਮ ਹੋ ਰਹੇ ਨੇ। ਕੰਮ ਤਾਂ ਪਹਿਲਾਂ ਹੀ ਬਹੁਤ ਚੰਗੇ ਕਰਦੇ ਆ ਰਹੀ ਆ ਆਮ ਆਦਮੀ ਪਾਰਟੀ, ਹੁਣ ਦੇਖੋ ਵੀ ਕਿੰਨਾ ਹੋਰ ਸਹੀ ਢੰਗ ਨਾਲ ਕਰ ਸਕਦੇ ਨੇ।